ਆਪ ਸਾਰੇ ਦਰਸ਼ਕਾਂ ਦਾ Punjabi Post ਤੇ ਸਵਾਗਤ ਹੈ। ਹਰ ਵਾਰ ਦੀ ਤਰ੍ਹਾਂ ਇਸ ਵਾਰ ਵੀ ਫਿਰ ਲੈ ਕੇ ਆਇਆ ਹੈ ਮੋਹਨ ਸਿੰਘ ਆਪ ਜੀ ਦੇ ਅੱਗੇ Punjabi Post ਦੀਆਂ ਪੰਜਾਬੀ ਖਬਰਾਂ। ਸ਼ੁਰੂ ਕਰਦੇ ਹਾਂ ਅੱਜ ਦੀ Punjabi Post ਦੀਆਂ ਪੰਜਾਬੀ ਖਬਰਾਂ।
ਜਦੋਂ ਮੈਂ 84 ਹੋਇਆ, ਸਾਨੂੰ ਉਦੋਂ ਇਹਨਾਂ ਨੇ ਘਰਾਂ ਚੋਂ ਫੜ ਫੜ ਕੇ ਲੈ ਕੇ ਗਏ। ਕਿੱਦਾਂ ਵੀ ਕਿਸ ਤਰੀਕੇ ਨਾਲ ਅਸੀਂ ਰਾਤ ਦੇ 12-1 ਵਜੇ ਭੈਣ ਭਰਾ ਸੀ ਅਸੀਂ ਇੱਥੋਂ ਨਿਕਲੇ।
ਦੀ ਤਰ੍ਹਾਂ ਅਸੀਂ ਰਾਤ ਰਾਤ ਭਰ ਪਹਿਰਾ ਦਿੰਦੇ ਰਹੇ, ਆਪਣੀ ਕਲੋਨੀ ਨੂੰ ਸੇਫ ਰੱਖਿਆ।
ਦੋ ਚਾਰ ਗੱਡੀਆਂ ਵਾਲੇ ਉਹ ਭੱਜ ਭੱਜ ਪੈਂਦੇ ਸੀ ਵੀ ਇਹਦੀ ਗੱਡੀ ਮੈਂ ਸਾਂਭਾਂਗਾ, ਉਹਦੀ ਗੱਡੀ ਮੈਂ ਸਾਂਭਾਂਗਾ, ਵੱਢ ਦਿਓ, ਕੱਟ ਦਿਓ, ਸਾਰਿਆਂ ਨੂੰ ਮਾਰ ਦਿਓ, ਕੋਈ ਇੱਥੋਂ ਜਾ।
ਪਿਆਰੇ ਸਰਦਾਰ ਕਿਸ਼ਨ ਸਿੰਘ ਜੀ ਦੀ ਮਿੱਠੀ ਯਾਦ ਵਿੱਚ ਕਵਿਤਾ ਮੁਕਾਬਲਾ ਕਰਵਾਇਆ ਜਾ ਰਿਹਾ ਹੈ ਗੁਰਮਤਿ ਲਹਿਰ ਔਰਗਨਾਈਜੇਸ਼ਨ ਪੱਛਮੀ ਬੰਗਾਲ ਵੱਲੋਂ, ਜਿਸ ਵਿੱਚ ਸਹਿਯੋਗ ਕਰ ਰਹੀ ਹੈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸ੍ਰੀ Amritser, ਸਿੱਖ ਮਿਸ਼ਨ Kolkata ਪੂਰਬੀ ਭਾਰਤ, ਸਿੱਖ ਫੋਰਮ Kolkata ਅਤੇ ਇਲਾਕੇ ਦੀਆਂ ਸਮੂਹ ਗੁਰਦੁਆਰਾ ਪ੍ਰਬੰਧਕ ਕਮੇਟੀਆਂ। ਗੁਰਦੁਆਰਾ ਜਗਤ ਸੁਧਾਰ ਬੈਨਾਚਿੱਟੀ ਵਿਖੇ ਫਾਈਨਲ ਦੀਵਾਨ ਦੀ ਸਮਾਪਤੀ ਹੋਏਗੀ। ਤੇ ਆਪ ਜੀ ਨੂੰ ਦੱਸ ਦਈਏ ਕਿ 13 ਤਰੀਕ ਤੋਂ ਲੈ ਕੇ 15 ਤਰੀਕ ਤੱਕ ਇਹ ਲਗਾਤਾਰ ਜੋ ਹੈ ਜਗ੍ਹਾ ਜਗ੍ਹਾ ਤੇ ਗੁਰਦੁਆਰਿਆਂ ਦੇ ਵਿੱਚ ਕਵਿਤਾ ਦੇ ਜੋ ਹੈ ਉਹ ਮੁਕਾਬਲੇ ਹੋਣਗੇ ਅਤੇ 16 ਤਰੀਕ ਨੂੰ ਗੁਰਦੁਆਰਾ ਜਗਤ ਸੁਧਾਰ ਬੈਨਾਚਿੱਟੀ ਵਿਖੇ ਇਹ ਜੋ ਕਵਿਤਾ ਮੁਕਾਬਲੇ ਹੈ, ਉਹਨਾਂ ਦਾ ਫਾਈਨਲ ਜੋ ਰਾਊਂਡ ਹੈ ਉਹ ਉੱਥੇ ਹੋਵੇਗਾ। 13 ਤਰੀਕ ਨੂੰ ਜੋ ਕਿ ਜਮੂੜੀਆ, ਸ੍ਰੀਪੁਰ, ਨੀਂਗਾ, ਪੰਜਾਬੀ ਮੋੜ, ਬਰਦਵਾਨ, ਪਾਨਾਗੜ੍ਹ ਵਿਖੇ ਵਿਭਿੰਨ ਜਗ੍ਹਾਵਾਂ ਤੇ ਇਹ ਜੋ ਹੈ ਕੰਪੀਟੀਸ਼ਨ ਚੱਲ ਰਿਹਾ ਹੈ। 14 ਤਰੀਕ ਨੂੰ ਗਾਇਕਾਟਾ, ਉਖੜਾ, ਬੈਨਾਚੱਟੀ, ਗੋਬਿੰਦ ਨਗਰ, ਬਨਪੁਰ, ਕੁਮਾਡੁਬੀ ਗੁਰਦੁਆਰਾ ਸਾਹਿਬ ਵਿਖੇ ਹੋਏਗਾ ਅਤੇ 15 ਤਰੀਕ ਨੂੰ ਰੇਲਪਾਰ ਰੇਲ ਪਾਰ ਦੋਵੇਂ ਗੁਰਦੁਆਰੇ, Asansol ਗੁਰਦੁਆਰਾ ਅਤੇ ਚਿਤਰੰਜਨ ਗੁਰਦੁਆਰਾ ਸਾਹਿਬ ਵਿਖੇ 15 ਤਰੀਕ ਨੂੰ ਹੋਵੇਗਾ ਅਤੇ ਸਾਰਿਆਂ ਦਾ ਜੋ ਹੈ ਫਾਈਨਲ ਨਿਚੋੜ ਜੋ ਹੈ ਉਹ 16 ਤਰੀਕ ਨੂੰ ਜੋ ਹੈ ਗੁਰਦੁਆਰਾ ਜਗਤ ਸੁਧਾਰ ਬੈਨਾਚੱਟੀ ਵਿਖੇ ਫਾਈਨਲ ਦੀਵਾਨ ਦੀ ਜੋ ਹੈ ਕਵਿਤਾ ਮੁਕਾਬਲੇ ਦਾ ਸਮਾਪਨ ਹੋਏਗਾ। ਗੁਰਮਤਿ ਲਹਿਰ ਔਰਗਨਾਈਜੇਸ਼ਨ ਵੱਲੋਂ ਲਗਾਤਾਰ ਕਈ ਗੁਰਦੁਆਰਿਆਂ ਵਿੱਚ ਵੀ, ਇਸ ਜਿੰਨੇ ਵੀ ਗੁਰਦੁਆਰੇ ਸਾਹਿਬ ਨੇ, ਇਹਨਾਂ ਵਿੱਚ ਜਾ ਜਾ ਕੇ ਜੋ ਹੈ ਗੁਰਮੁਖੀ ਕਲਾਸ ਵੀ ਲਗਾਈ ਜਾ ਰਹੀ ਹੈ ਅਤੇ ਇਸ ਤਰ੍ਹਾਂ ਦੇ ਕਈ ਉਪਰਾਲੇ ਗੁਰਮਤਿ ਲਹਿਰ ਔਰਗਨਾਈਜੇਸ਼ਨ ਪੱਛਮੀ ਬੰਗਾਲ ਵੱਲੋਂ ਕੀਤੇ ਜਾ ਰਹੇ ਨੇ।
ਕੋਤਲੇ ਸਿੰਘ ਲਾ ਗਏ, ਨੀਹਾਂ ਵਿੱਚ ਆਖਰੀ ਵਕਤ ਗੁਜ਼ਾਰ ਗਏ। ਜ਼ਿੰਦਗੀ ਦਾ ਹੁਣ ਇਤਬਾਰ ਨਾ ਕਰੀਂ, ਮੌਤ ਦਾ ਹੁਣ ਇਤਬਾਰ ਨਾ ਕਰੀਂ। ਛੱਡ ਗਏ ਸਰੀਰ ਨੀਹਾਂ 'ਚ ਸਮਾ ਗਏ, ਛੱਡ ਗਏ ਸਰੀਰ ਨੀਹਾਂ 'ਚ ਸਮਾ ਗਏ। ਮਾਏ ਤੇਰੇ ਕੋਤਲੇ ਸਿੰਘ ਜੀ ਲਾ ਗਏ। ਵੱਡੇ ਨਾਲੋਂ ਛੋਟਾ ਪਹਿਲਾਂ ਹੋ ਗਿਆ, ਵੱਡੇ ਨਾਲੋਂ ਛੋਟਾ ਪਹਿਲਾਂ ਹੋ ਗਿਆ, ਵੱਡੇ ਨਾਲੋਂ ਛੋਟਾ ਪਹਿਲਾਂ ਹੋ ਗਿਆ। ਜਾਲੀ ਮਾਂ ਦੇ ਅੱਗੇ ਨੀਵੇਂ ਹੱਥ ਜੋੜ ਕੇ, ਜਾਲੀ ਮਾਂ ਦੇ ਅੱਗੇ ਨੀਵੇਂ ਹੱਥ ਜੋੜ ਕੇ।
ਗੁਰੂ ਪਿਆਰੀ ਸਾਧ ਸੰਗਤ ਜੀ, ਮੈਂ ਆਪ ਜੀ ਅੱਜ ਸੁੱਚੇ ਸਥਾਨ ਤੇ ਕਵਿਤਾ ਪੇਸ਼ ਕਰਨ ਜਾ ਰਹੀ ਹਾਂ। ਸੋ ਆਓ ਗੁਰੂ ਘਰ ਦੀ ਸਾਂਝ ਕਰੀਏ, ਗੱਜ ਕੇ ਆਖੀਏ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਦੋਂ ਗੁਰੂ ਜੀ ਨੂੰ ਤਲੀ ਤੇ ਬਿਠਾਇਆ, ਸਾਰਾ ਹੀ ਲਾਹੌਰ ਕੰਬਿਆ। ਜਦੋਂ ਗੁਰੂ ਜੀ ਨੂੰ ਤਲੀ ਬਿਠਾਇਆ, ਸਾਰਾ ਹੀ ਲਾਹੌਰ ਕੰਬਿਆ। ਜਦੋਂ ਗੁਰੂ ਜੀ ਨੂੰ ਤਲੀ ਤੇ ਬਿਠਾਇਆ, ਸਾਰਾ ਹੀ ਲਾਹੌਰ ਕੰਬਿਆ। ਅੱਖ ਤੇ ਦਿੱਤਾ ਚੜ੍ਹੇ ਅਸਮਾਨਾਂ ਨੂੰ, ਅੱਖ ਤੇ ਦਿੱਤਾ ਚੜ੍ਹੇ ਅਸਮਾਨਾਂ ਨੂੰ। ਸਿੱਖ ਪਹਿਰੇ ਵਾਲੇ ਗੱਜ ਕੇ ਦੁਕਾਨਾਂ ਨੂੰ, ਸਿੱਖ ਪਹਿਰੇ ਵਾਲੇ ਗੱਜ ਕੇ ਦੁਕਾਨਾਂ ਨੂੰ। ਤੂੰ ਕਲਿਆਣ ਜਾਇਆ ਵਿੱਚ ਛਾਇਆ, ਸਾਰਾ ਹੀ ਲਾਹੌਰ ਕੰਬਿਆ, ਜਦੋਂ ਗੁਰੂ ਜੀ ਨੂੰ ਤਲੀ ਤੇ ਬਿਠਾਇਆ। ਸਾਰਾ ਹੀ ਲਾਹੌਰ ਕੰਬਿਆ, ਜਦੋਂ ਗੁਰੂ ਜੀ ਨੂੰ ਤਲੀ ਤੇ ਬਿਠਾਇਆ। ਸਾਰਾ ਹੀ ਲਾਹੌਰ ਕੰਬਿਆ। ਮੀਆਂ ਮੀਰ ਰੋ ਰੋ ਕੇ ਅਰਜ਼ਾਂ ਗੁਜ਼ਾਰਦਾ, ਮੀਆਂ ਮੀਰ ਰੋ ਰੋ ਕੇ ਅਰਜ਼ਾਂ ਗੁਜ਼ਾਰਦਾ, ਮੀਆਂ ਮੀਰ ਰੋ ਰੋ ਕੇ ਅਰਜ਼ਾਂ ਗੁਜ਼ਾਰਦਾ। ਐ ਦਿਲ ਦੇ ਕਰਮ ਤੋਂ ਭਲਾ ਰੱਬ ਮਾਰਦਾ, ਐ ਦਿਲ ਦੇ ਕਰਮ ਤੋਂ ਭਲਾ ਰੱਬ ਮਾਰਦਾ। ਕੀ ਚੰਗਾ ਹੈ ਰੰਗ ਜਮਾਨਾ, ਸਾਰਾ ਹੀ ਲਾਹੌਰ ਕੰਬਿਆ, ਜਦੋਂ ਗੁਰੂ ਜੀ ਨੂੰ ਤਲੀ ਤੇ ਬਿਠਾਇਆ। ਸਾਰਾ ਹੀ ਲਾਹੌਰ ਕੰਬਿਆ, ਜਦੋਂ ਗੁਰੂ ਜੀ ਨੂੰ ਤਲੀ ਤੇ ਬਿਠਾਇਆ। ਸਾਰਾ ਹੀ ਲਾਹੌਰ ਕੰਬਿਆ। ਉਹ ਲੱਕੜਾਂ ਤੇ ਤਵੀ ਨੂੰ ਵੀ ਪਤਾ ਇਸ ਗੱਲ ਦਾ, ਲੱਕੜਾਂ ਤੇ ਤਵੀ ਨੂੰ ਵੀ ਪਤਾ ਇਸ ਗੱਲ ਦਾ, ਪਰ ਅੱਗ ਲੱਗੀ ਦੱਸੋ ਜ਼ੋਰ ਕਿੱਦਾਂ ਚੱਲਦਾ, ਪਰ ਅੱਗ ਲੱਗੀ ਦੱਸੋ ਜ਼ੋਰ ਕਿੱਦਾਂ ਚੱਲਦਾ। ਤੇਰਾ ਬਚਦਾ ਪੱਟੀ ਵਿੱਚ ਉਡਾਇਆ, ਸਾਰਾ ਹੀ ਲਾਹੌਰ ਕੰਬਿਆ, ਜਦੋਂ ਗੁਰੂ ਜੀ ਨੂੰ ਤਲੀ ਤੇ ਬਿਠਾਇਆ। ਸਾਰਾ ਹੀ ਲਾਹੌਰ ਕੰਬਿਆ, ਜਦੋਂ ਗੁਰੂ ਜੀ ਨੂੰ ਤਲੀ ਤੇ ਬਿਠਾਇਆ। ਸਾਰਾ ਹੀ ਲਾਹੌਰ ਕੰਬਿਆ, ਸਾਰਾ ਹੀ ਲਾਹੌਰ ਕੰਬਿਆ, ਸਾਰਾ ਹੀ ਲਾਹੌਰ ਕੰਬਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਲੱਗੀ ਕਲਗੀਧਰ, ਉੱਚੇ ਸੁੱਚੇ ਸਾਡੇ ਖਿਆਲ। ਖੰਡੇ ਦਾ ਅਸੀਂ ਅੰਮ੍ਰਿਤ ਛਕਿਆ, ਜਿਸਦਾ ਅੰਤ ਨਾ ਜਾਏ ਪਛਾਨ। ਕਰਾ ਰਚੇਰਾ ਤੇਰੀ ਬਾਣ, ਹੋਈ ਸਿੱਖੀ ਦੀ ਪਹਿਚਾਨ। ਕੰਘਾ ਰੱਖ ਕੇ ਕੇਸਾਂ ਕਰੇ ਕੇਸਾਂ ਦਾ ਸਨਮਾਨ। ਬਾਣੀ ਵਿੱਚ ਧਿਆਨ ਲਗਾਈਏ, ਵਾਹਿਗੁਰੂ ਵਾਹਿਗੁਰੂ ਮੁਖ ਗਾਈਏ। ਅੰਮ੍ਰਿਤ ਵੇਲੇ ਉੱਠ ਕੇ ਕਰੀਏ ਜਪਜੀ ਦਾ ਸੁਣੀਏ ਪਾਠ। ਸਾਮੀ ਸੋਦਰ ਸਾਹਿਬਾ ਸੋਹਿਲਾ ਬਾਣੀ ਕਰੀਏ ਯਾਦ। ਸਾਡਾ ਧਰਮ ਹੈ ਸਭ ਤੋਂ ਨਿਆਰਾ, ਗੁਰੂ ਜੀ ਦਾ ਰਾਸ ਪਿਆਰਾ। ਗੁਰਮਤਿ ਸਿੱਖੀ ਅਸੀਂ ਸਿਖਾਉਣੀ, ਅੰਮ੍ਰਿਤਧਾਰੀ ਕੌਮ ਬਣਾਉਣੀ, ਕਰਨਾ ਸਿੱਖੀ ਦਾ ਪ੍ਰਚਾਰ ਸਾਰੀ ਦੁਨੀਆ ਦੇ ਵਿਚਕਾਰ। ਅਸੀਂ ਹਾਂ ਕਲਗੀਧਰ ਦੇ ਲਾਲ, ਉੱਚੇ ਸੁੱਚੇ ਸਾਡੇ ਖਿਆਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਅਸੀਂ ਹਾਂ ਕਲਗੀਧਰ ਦੇ ਲਾਲ, ਉੱਚੇ ਸੁੱਚੇ ਸਾਡੇ ਖਿਆਲ। ਖੰਡੇ ਦਾ ਅਸੀਂ ਅੰਮ੍ਰਿਤ ਛਕਿਆ, ਜਿਸ ਦਾ ਅੰਤ ਨ ਜਾਏ ਲਖਿਆ। ਕੜਾ ਕਛਹਿਰਾ ਤੇ ਕਿਰਪਾਨ, ਜੋਤੀ ਸਿੱਖੀ ਦੀ ਪਹਿਚਾਨ। ਕੰਘਾ ਰੱਖ ਕੇ ਕੇਸ ਸਤਿਕਾਰ, ਕਰੀਏ ਕੇਸਾਂ ਦਾ ਸਤਿਕਾਰ। ਬਾਣੀ ਵਿੱਚ ਚਤਿਆਰ ਗਾਈਏ, ਵਾਹਿਗੁਰੂ ਵਾਹਿਗੁਰੂ ਮੁਖੋਂ ਗਾਈਏ। ਅੰਮ੍ਰਿਤ ਵੇਲੇ ਉੱਠ ਕੇ ਤੜਕੇ, ਜਪਜੀ ਜਾਪ ਸਵੇਰੇ ਤੜਕੇ। ਸਾਹਿਬ ਸੋਰਠ ਸਾਹਿਬ ਦਾ ਪਾਠ ਸੋਹਿਲਾ ਬਾਣੀ ਕਰੀਏ ਰਾਸ। ਸਾਡਾ ਧਰਮ ਹੈ ਸਭ ਤੋਂ ਨਿਆਰਾ, ਖੂਨੀ ਜਿਸ ਦਾ ਪਿਆਰ ਪਿਆਰਾ। ਗੁਰਮੁਖ ਸਿੱਖੀ ਅਸੀਂ ਸਿਖਾਉਣੀ, ਅੰਮ੍ਰਿਤਧਾਰੀ ਕੌਮ ਬਣਾਉਣੀ। ਕਰਨਾ ਸਿੱਖੀ ਦਾ ਪ੍ਰਸਾਰ ਸਾਰੀ ਦੁਨੀਆ ਦੇ ਵਿਚਕਾਰ। ਅਸੀਂ ਹਾਂ ਕਲਗੀਧਰ ਦੇ ਲਾਲ, ਉੱਚੇ ਸੁੱਚੇ ਸਾਡੇ ਖਿਆਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਅਸੀਂ ਹਾਂ ਕਲਗੀਧਰ ਦੇ ਲਾਲ, ਉੱਚੇ ਸੁੱਚੇ ਸਾਡੇ ਖਿਆਲ। ਖੰਡੇ ਦਾ ਅਸੀਂ ਅੰਮ੍ਰਿਤ ਛਕਿਆ, ਜਿਸ ਦਾ ਅੰਤ ਨ ਜਾਏ ਲਖਿਆ। ਕੜਾ ਕਛਹਿਰਾ ਤੇ ਕਿਰਪਾਨ, ਜੋਤੀ ਸਿੱਖੀ ਦੀ ਪਹਿਚਾਨ। ਕੰਘਾ ਰੱਖ ਕੇ ਕੇਸਾਂ ਸਤਿਕਾਰ, ਕਰੀਏ ਕੇਸਾਂ ਦਾ ਸਤਿਕਾਰ। ਬਾਣੀ ਵਿੱਚ ਧਿਆਨ ਲਗਾਈਏ, ਵਾਹਿਗੁਰੂ ਵਾਹਿਗੁਰੂ ਮੁਖੋਂ ਗਾਈਏ। ਅੰਮ੍ਰਿਤ ਵੇਲੇ ਉੱਠ ਕੇ ਤੜਕੇ, ਜਪਜੀ ਸਾਹਿਬ ਸਵੇਰੇ ਤੜਕੇ। ਸਾਹਿਬ ਸੋਰਠ ਸਾਹਿਬ ਦਾ ਪਾਠ, ਸੋਹਿਲਾ ਬਾਣੀ ਕਰੀਏ ਰਾਸ। ਸਾਡਾ ਧਰਮ ਸਭ ਤੋਂ ਨਿਆਰਾ, ਖੂਨੀ ਜਿਸਦਾ ਇਤਿਹਾਸ ਪਿਆਰਾ। ਗੁਰਮੁਖ ਸਿੱਖ ਅਸੀਂ ਸਿਖਾਉਣੀ, ਅੰਮ੍ਰਿਤਧਾਰੀ ਕੌਮ ਬਣਾਉਣੀ। ਕਰਨਾ ਸਿੱਖੀ ਦਾ ਪ੍ਰਚਾਰ ਸਾਰੀ ਦੁਨੀਆ ਦੇ ਵਿਚਕਾਰ। ਅਸੀਂ ਹਾਂ ਕਲਗੀਧਰ ਦੇ ਲਾਲ, ਉੱਚੇ ਸੁੱਚੇ ਸਾਡੇ ਖਿਆਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
4 ਦਿਨਾਂ ਤੋਂ ਲਾਪਤਾ ਰਹਿਣ ਵਾਲੇ ਇੱਕ ਵਿਅਕਤੀ ਦੀ ਲਾਸ਼ ਖੂਹ 'ਚੋਂ ਬਰਾਮਦ ਹੋਈ ਹੈ। Asansol ਦੇ ਜਮੂੜੀਆ ਵਿਧਾਨ ਸਭਾ ਦੇ ਕੇਂਦਾ ਪਿੰਡ ਦੇ ਪੰਚਾਇਤ ਦੇ ਪੂਰਬੀ ਕੇਂਦਾ ਦੁਰਗਾ ਮੰਦਿਰ ਦੇ ਲੱਗਦੇ ਇੱਕ ਖੂਹ ਦੇ ਵਿੱਚੋਂ ਵਿਅਕਤੀ ਦੀ ਲਾਸ਼ ਮਿਲਣ ਨਾਲ ਇਲਾਕੇ ਦੇ ਵਿੱਚ ਸਨਸਨੀ ਫੈਲ ਗਈ। ਪਤਾ ਲੱਗਾ ਹੈ ਕਿ ਅੱਜ ਸਵੇਰੇ ਸਥਾਨਕ ਲੋਕਾਂ ਨੇ ਇਸ ਲਾਸ਼ ਨੂੰ ਖੂਹ ਦੇ ਵਿੱਚ ਤੈਰਦਿਆਂ ਵੇਖਿਆ ਅਤੇ ਤੁਰੰਤ ਸਥਾਨਕ ਪੁਲਿਸ ਨੂੰ ਸੂਚਨਾ ਦਿੱਤੀ। ਪੁਲਿਸ ਨੇ ਫਾਇਰ ਬ੍ਰਿਗੇਡ ਦੀ ਸੂਚਨਾ ਦਿੱਤੀ ਅਤੇ ਫਾਇਰ ਬ੍ਰਿਗੇਡ ਦੇ ਕਰਮਚਾਰੀ ਆ ਕੇ ਮੌਕੇ ਤੇ ਪਹੁੰਚ ਕੇ ਖੂਹ 'ਚੋਂ ਪਾਣੀ ਭਰ ਕੇ ਲਾਸ਼ ਨੂੰ ਬਾਹਰ ਕੱਢਿਆ। ਖੂਹ 'ਚ ਲਾਸ਼ ਬਰਾਮਦ ਹੋਣ ਤੋਂ ਬਾਅਦ ਸਥਾਨਕ ਲੋਕਾਂ ਨੇ ਮ੍ਰਿਤਕ ਦੀ ਪਛਾਣ ਅਭਿਜੀਤ ਬੈਨਰਜੀ ਬਰਾਕਾ ਵਾਸੀ ਪਿੰਡ ਕੇਂਦਾ ਵਜੋਂ ਕੀਤੀ ਹੈ। ਮ੍ਰਿਤਕ ਦੇ ਪਰਿਵਾਰ ਮੈਂਬਰਾਂ ਨੇ ਦੱਸਿਆ ਹੈ ਕਿ ਅਭਿਜੀਤ ਪਿਛਲੇ 4 ਦਿਨਾਂ ਤੋਂ ਲਾਪਤਾ ਸੀ। ਕਿਵੇਂ ਇਸ ਜਗ੍ਹਾ ਤੇ ਆਕਰ ਉਹਦੀ ਮੌਤ ਹੋ ਜਾਂਦੀ ਹੈ, ਇੱਕ ਜਾਂਚ ਦਾ ਵਿਸ਼ਾ ਹੈ। ਪੁਲਿਸ ਦੇ ਅੱਗੇ ਇਹ ਜਾਂਚ ਦਾ ਜੋ ਹੈ ਮੰਗ ਮ੍ਰਿਤਕ ਦੇ ਪਰਿਵਾਰ ਵੱਲੋਂ ਰੱਖੀ ਗਈ ਹੈ।
আমাদের গ্রামেরই অভিজিৎ ব্যানার্জি গত 10 তারিখ থেকে রাত 10টা থেকে নিখোঁজ ছিলেন। আজকে আমরা যখন এখানে সকালে আমি যখন মর্নিং ওয়াক করতে আসি, তখন আমি দেখি যে এখানে একটা বডি পড়ে আছে কুয়োতে। আমাদের ডাউট 99% যে ওই ছেলেটি অভিজিৎ ব্যানার্জি। এবারে আপনাদের মাধ্যমে জানাতে চাইছি, এ পুলিশ এর ঠিকঠাক করে তদন্ত করে যে দোষী আছে তাদের সাজা পাক। কেন দুর্ভাগ্যজনক, তার বউ খুব কম বয়স, একটা বাচ্চা আছে। এটা মানে আমরাও ভেতর থেকে মেনে নিতে পারছি না, এই নিতে পারছি না। অতএব পুলিশ এর তদন্ত করে দোষীদের দৃষ্টান্তমূলক শাস্তি হোক, এইটুকু আশা করবো আপনাদের কাছে।
দোষী দোষী বলতে আপনি কি বলতে চাইছেন? একে কি মেরে ফেলে দেওয়া হয়েছে মনে হচ্ছে?
এবারে পুলিশ তদন্ত করুক, আমি তো আর বলছি।
Asansol ਨਗਰ ਨਿਗਮ ਦੇ 66 ਨੰਬਰ ਵਾਰਡ ਦਾਮਾਗੋੜੀਆ ਦੇ ਇਲਾਕੇ ਦੇ ਪਿੰਡਾਂ ਦੇ ਲੋਕਾਂ ਨੂੰ ਪਾਣੀ ਨਹੀਂ ਮਿਲ ਰਿਹਾ, ਜਿਸ ਕਾਰਨ ਉਹਨਾਂ ਨੇ ਅੰਦੋਲਨ ਛੇੜ ਦਿੱਤਾ ਹੈ। ਪਿੰਡ ਦੇ ਲੋਕਾਂ ਦਾ ਆਰੋਪ ਹੈ ਕਿ ਤ੍ਰਿਣਮੂਲ ਨੂੰ ਵੋਟ ਨਹੀਂ ਦਿੱਤੀ, ਜਿਸ ਕਾਰਨ ਜੋ ਹੈ ਇੱਥੇ ਦੇ ਸਥਾਨਕ ਕਾਉਂਸਲਰ ਨੇ ਪਾਣੀ ਬੰਦ ਕਰ ਦਿੱਤਾ ਹੈ। ਕਈ ਲੋਕ ਪਿੰਡ ਦੇ ਬਾਹਰ ਖੜ੍ਹੇ ਹੋ ਕਰ ਕਈ ਘੰਟੇ ਤੱਕ ਵਿਰੋਧ ਪ੍ਰਦਰਸ਼ਨ ਕਰਦੇ ਰਹੇ ਅਤੇ ਉਹਨਾਂ ਨੇ ਆਰੋਪ ਲਗਾਇਆ ਕਿ ਕਈ ਜਗ੍ਹਾਵਾਂ ਤੇ ਇਸ ਤਰ੍ਹਾਂ ਦਾ ਜੋ ਹੈ ਪਾਣੀ ਸਿਰਫ ਸਾਡੇ ਪਿੰਡ ਤੇ ਹੀ ਕਿਉਂ ਬੰਦ ਕਰ ਦਿੱਤਾ ਗਿਆ ਹੈ, ਕਿਉਂਕਿ ਇਹਨਾਂ ਦਾ ਕਿਹਾ ਹੈ ਕਿ ਬਾਰ-ਬਾਰ ਕਾਉਂਸਲਰ ਨੂੰ ਕਹਿਣ ਤੋਂ ਬਾਅਦ ਵੀ ਇਹ ਜੋ ਹੈ ਸਾਨੂੰ ਪਾਣੀ ਮੁਹੱਈਆ ਨਹੀਂ ਕਰਵਾਇਆ ਗਿਆ। ਅਤੇ ਉਹਨਾਂ ਨੇ ਆਰੋਪ ਲਗਾਏ ਗਾਂਵ ਵਾਲਿਆਂ ਨੇ ਕਿ ਬੀਜੇਪੀ ਨੂੰ ਵੋਟ ਦੇਣ ਦੇ ਕਾਰਨ ਹੀ ਜੋ ਹੈ ਸੱਤਾ ਪੱਖ ਕਹਿ ਰਹੀ ਹੈ ਤੁਹਾਡਾ ਪਾਣੀ ਬੰਦ ਕਰ ਦਿੱਤਾ ਗਿਆ ਹੈ। ਲੇਕਿਨ ਇਸ ਨੂੰ ਲੈ ਕੇ ਗਾਂਵ ਵਾਲੇ ਜ਼ਬਰਦਸਤ ਵਿਰੋਧ ਪ੍ਰਦਰਸ਼ਨ ਕਰਦੇ ਰਹੇ ਅਤੇ ਜੋ ਨਗਰ ਨਿਗਮ ਪ੍ਰਸ਼ਾਸਨ ਕੋ ਪਾਣੀ ਦੀ ਮੰਗ ਵੀ ਕਰਦੇ ਰਹੇ।
ये कि हम लोग पानी के लिए बहुत दिक्कत हो गया। कभी बीसीएल वाला भी गाड़ी बंद कर दिया, म्यूनसिपालिटी वाला गाड़ी बंद कर दिया। और अशोक पासवान को कहना है कि हम लोग दामोगढ़ी से वोट नहीं मिला, उसका तो कहीं से भी वोट नहीं मिला। क्या सब जगह पानी बंद कर दिया, कुल्टी में वोट नहीं मिला।
আগে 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 আপনার আজকে প্রদর্শন করছেন কি কি জল নাই?
জলের জন্যে।
জল নাই এখানে?
আমাদের খাবার জলও নাই, ধোবার জলও নাই, আমাদের এখানে পুকুর নাই, কিছু জল নাই, কলেই নাই আমাদের এখানে। আমাদের জলের অসুবিধা আছে।
তো জল আগে জল কিসের পাইতেন আগে?
মিউনিসিপালিটিতে দিছিল, বিসিসিএলে দিছিল, এখন বন্ধ করে দিল।
কেন বন্ধ করেছে আপনি জানেন?
ভোট পাই নাই বলছে।
ভোট পাই নাই তেমন নাই।
এখানকার নেতা বলছে আমরা ভোট পাই নাই দামাগুড়া থেকে।
কে বলছে?
এখানকার নেতা, যে নেতা হচ্ছে সেই।
কি?
ਆਪ ਜੀ ਨੇ ਵੇਖਿਆ ਕਿ ਕਿਵੇਂ ਰਾਣੀਗੰਜ ਦੇ ਸੈਂਕੋ ਗੋਲਡ ਜੁਐਲਰੀ ਸ਼ੋਰੂਮ ਦੇ ਵਿਖੇ ਕਿਵੇਂ ਡਕੈਤਾਂ ਨੇ ਧਾਵਾ ਬੋਲਿਆ ਸੀ ਅਤੇ ਪੂਰੀ ਵਾਕਿਆ CCTV ਵਿੱਚ ਕੈਦ ਹੋ ਗਿਆ ਸੀ, ਕਿਵੇਂ ਡਕੈਤਾਂ ਦੀ ਐਂਟਰੀ ਹੁੰਦੀ ਹੈ ਅਤੇ ਇੱਕ ਇੱਕ ਕਰਕੇ ਜੋ ਹੈ ਉਹ ਡਕੈਤ ਲੁੱਟ ਮਚਾਉਂਦੇ ਨੇ। ਆਪ ਜੀ ਨੂੰ ਦੱਸ ਦਈਏ ਕਿ ਇੱਕ ਹੋਰ CCTV ਸਾਹਮਣੇ ਆਈ ਹੈ, ਜਿਸ ਵਿੱਚ ਦੇਖਿਆ ਗਿਆ ਹੈ ਕਿ ਜਿਵੇਂ ਡਕੈਤ ਅੰਦਰ ਜਾਂਦੇ ਨੇ, ਅੰਦਰ ਜਿਵੇਂ ਸਟਾਫ ਬੈਠੇ ਹੁੰਦੇ ਨੇ, ਸਟਾਫਾਂ ਨੂੰ ਕਿਵੇਂ ਘੇਰ ਲਿਆ ਜਾਂਦਾ ਹੈ ਅਤੇ ਬੰਦੂਕ ਦੀ ਨੋਕ ਦੇ ਨਾਲ ਇੱਕ ਇੱਕ ਕਰਕੇ ਸਾਰੇ ਸਟਾਫਾਂ ਨੂੰ ਇੱਕ ਜਗ੍ਹਾ ਬਿਠਾ ਦਿੱਤਾ ਜਾਂਦਾ ਹੈ। ਇਸ ਜੋ ਤਸਵੀਰਾਂ ਆਪ ਜੀ ਦੇਖ ਰਹੇ ਹੋ, ਇਹ CCTV ਦੇ ਰਾਹੀਂ ਫੁਟੇਜ ਆਪ ਜੀ ਦੇਖ ਰਹੇ ਹੋ ਕਿ ਕਿਵੇਂ ਜੋ ਡਕੈਤ ਜੋ ਹੈ ਰਾਣੀਗੰਜ ਦੀ ਇਹ ਜੋ ਹੈ ਜੁਐਲਰੀ ਸ਼ੋਰੂਮ 'ਚ ਜਦੋਂ ਐਂਟਰੀ ਕੀਤੀ ਤੇ ਕਿਵੇਂ ਇੱਕ ਇੱਕ ਕਰਕੇ ਜੋ ਹੈ ਦੁਕਾਨਦਾਰ ਅਤੇ ਕੁਝ ਗ੍ਰਾਹਕਾਂ ਨੂੰ ਵੀ ਇੱਕ ਸਾਈਡ ਤੇ ਲੈ ਜਾ ਕੇ ਬਿਠਾਤਾ ਅਤੇ ਸਹਿਮੇ ਹੋਏ ਗ੍ਰਾਹਕ ਅਤੇ ਦੁਕਾਨਦਾਰਾਂ ਨੇ ਵੀ, ਜੋ ਸਟਾਫ ਨੇ, ਉਹਨਾਂ ਨੇ ਵੀ ਚੁੱਪਚਾਪ ਇੱਕ ਜਗ੍ਹਾ ਬਹਿਣ ਦੀ ਹੀ ਜੋ ਹੈ ਬੁੱਧੀ ਲਗਾਈ ਅਤੇ ਲਗਾਤਾਰ ਜੋ ਡਕੈਤ ਸੀ ਉਹ ਆਪਣਾ ਕੰਮ ਨੂੰ ਅੰਜਾਮ ਦਿੰਦੇ ਰਹੇ। ਇਸ ਵਿੱਚ ਦੇਖਿਆ ਗਿਆ ਕਿ ਬਾਹਰੋਂ ਵੀ ਇੱਕ ਜੋ ਸ਼ਖਸ ਨੇ ਉਹ ਘੁੰਮਦਾ ਫਿਰਦਾ, ਜੋ ਪੁਲਿਸ ਆਫਿਸਰ ਹੈ ਸ੍ਰੀਪੁਰ ਫਾੜੀ ਦਾ, ਉਸ ਨੇ ਪਤਾ ਲੱਗਾ ਅਤੇ ਉਸ ਨੇ ਡਿਊਟੀ ਨਹੀਂ ਹੁੰਦਿਆਂ ਵੀ ਉਸ ਨੇ ਗੋਲੇਬਾਰੀ ਸ਼ੁਰੂ ਕਰ ਦਿੱਤੀ ਅਤੇ ਇਸ ਦੀ ਸੂਚਨਾ ਜੋ ਹੈ ਡਕੈਤਾਂ ਨੂੰ ਮਿਲ ਗਈ। ਤੁਰੰਤ ਇਸ ਤੋਂ ਬਾਅਦ ਡਕੈਤ ਬਾਹਰ ਜਾਂਦੇ ਨੇ ਅਤੇ ਉਸ ਨਾਲ ਜੋ ਹੈ ਐਨਕਾਊਂਟਰ ਦੀ ਪੂਰੀ ਘਟਨਾ ਵੀ ਆਪ ਜੀ CCTV ਵਿੱਚ ਵੇਖ ਰਹੇ ਹੋ ਕਿਵੇਂ ਐਨਕਾਊਂਟਰ ਹੋਇਆ। ਤੇ ਫਿਲਹਾਲ ਆਪ ਜੀ ਨੂੰ ਦੱਸ ਦਈਏ ਕਿ ਇਸ ਜੋ ਘਟਨਾ ਤੋਂ ਬਾਅਦ ਇਲਾਕੇ ਦੇ ਗ੍ਰਾਹਕ ਬੋਲੋ ਅਤੇ ਜੋ ਬਿਜ਼ਨਸਮੈਨ ਬੋਲੋ, ਬੜੇ ਹੀ ਆਤੰਕਿਤ ਹੈ ਕਿ ਆਖਿਰਕਾਰ ਕਿਉਂ ਇਸ ਤਰ੍ਹਾਂ ਦੀ ਘਟਨਾਵਾਂ ਜੋ ਹੈ Asansol ਦੇ ਖੇਤਰ ਦੇ ਵਿੱਚ, ਰਾਣੀਗੰਜ ਬੋਲੀਏ, ਇਸ ਖੇਤਰ ਦੇ ਵਿੱਚ ਕਿਉਂ ਵੱਧ ਰਹੀਆਂ ਨੇ।
ਜਦੋਂ ਮੈਂ 84 ਹੋਇਆ, ਸਾਨੂੰ ਉਦੋਂ ਇਹਨਾਂ ਨੇ ਘਰਾਂ ਚੋਂ ਫੜ ਫੜ ਕੇ ਲੈ ਕੇ ਗਏ। ਕਿੱਦਾਂ ਵੀ ਕਿਸ ਤਰੀਕੇ ਨਾਲ ਅਸੀਂ ਰਾਤ ਦੇ 12-1 ਵਜੇ ਭੈਣ ਭਰਾ ਸੀ ਅਸੀਂ ਇੱਥੋਂ ਨਿਕਲੇ।
ਦੀ ਤਰ੍ਹਾਂ ਅਸੀਂ ਰਾਤ ਰਾਤ ਭਰ ਪਹਿਰਾ ਦਿੰਦੇ ਰਹੇ, ਆਪਣੀ ਕਲੋਨੀ ਨੂੰ ਸੇਫ ਰੱਖਿਆ।
ਦੋ ਸਨ ਗੱਡੀਆਂ ਵਾਲੇ, ਉਹ ਭੱਜ ਭੱਜ ਪੈਂਦੇ ਸੀ ਵੀ ਇਹਦੀ ਗੱਡੀ ਮੈਂ ਸਾਂਭਾਂਗਾ, ਉਹਦੀ ਗੱਡੀ ਮੈਂ ਸਾਂਭਾਂਗਾ, ਵੱਢ ਦਿਓ, ਕੱਟ ਦਿਓ, ਸਾਰਿਆਂ ਨੂੰ ਮਾਰ ਦਿਓ, ਕੋਈ ਇੱਥੋਂ ਜਾ।
ਹੁਣ ਤੱਕ ਆਪ ਸਾਰੇ ਦਰਸ਼ਕ ਦੇਖ ਰਹੇ ਸੀ Punjabi Post ਦੀਆਂ ਪੰਜਾਬੀ ਖਬਰਾਂ। ਹਰ ਇਲਾਕੇ ਦੀਆਂ, ਹਰ ਖੇਤਰ ਦੀਆਂ ਆਪ ਜੀ ਨੂੰ ਪੰਜਾਬੀ ਖਬਰਾਂ ਮੁਹੱਈਆ ਕਰਵਾਈ ਜਾ ਰਹੀਆਂ ਨੇ ਅਤੇ ਲਗਾਤਾਰ ਇਹ ਮੁਹਿੰਮ ਸਾਡੀ ਜਾਰੀ ਰਹੇਗੀ। ਕੱਲ੍ਹ ਫੇਰ ਹੋਏਗੀ ਮੁਲਾਕਾਤ। ਦਿਓ ਮੋਹਨ ਸਿੰਘ ਨੂੰ ਇਜਾਜ਼ਤ। आपके सपनों के घर को और सुंदर बनाने के लिए यूनिक डेकोर और यूनिक सैनिटेशन लेकर आया है एक कंप्लीट बाथरूम डेस्टिनेशन शोरूम। एक से एक डिजाइन और टिकाऊ सामान, नल, पाइप, कंप्लीट बाथरूम सेट किफायती दामों में। जैकवार, एस्को, ब्राजो, आर्टिस के ब्रांड उपलब्ध हैं। हमारा पता unique decors, Parvati shopping arcade, shop number 4 and 44, GT road, Ashram Mod, Asansol. दूसरा पता यूनिक सैनिटेशन, 82 NS road, Asansol. संपर्क नंबर 9434042476 03412300062।